ਆਪਣੇ ਹੱਕਾਂ ਦੇ ਲਈ ਸਰਕਾਰ ਖਿਲਾਫ ਧਰਨਾ ਲਾ ਕੇ ਸੰਭੁ ਬਾਰਡਰ ਤੇ ਬੈਠੇ ਕਿਸਾਨਾਂ ਨੂੰ ਗਰਮੀ ਤੇ ਮੱਛਰ ਤੋਂ ਬਚਾਉਣ ਲਈ ਕਿਸਾਨ ਆਗੂ ਨੇ ਵਿਸ਼ੇਸ਼ ਤਰ੍ਹਾਂ ਦਾ ਪੱਖਾ ਤਿਆਰ ਕਰਵਾਇਆ ਹੈ। ਕਿਸਾਨ ਆਗੂ ਦਿਆਲ ਸਿੰਘ ਮੀਆਂਵਿੰਡ ਨੇ ਕਿਹਾ ਹੈ ਕਿ ਇਹ ਪੱਖਾ ਖਾਸ ਤਰ੍ਹਾਂ ਦਾ ਹੈ, ਜਿਸ ਦੇ ਬਣਾਉਣ ਤੇ 15 ਤੋਂ 16 ਹਜ਼ਾਰ ਰੁਪਏ ਦਾ ਖਰਚਾ ਆਇਆ ਹੈ। ਉਹਨਾਂ ਦੱਸਿਆ ਕਿ ਜੋ ਇਹ ਕਹਿੰਦੇ ਸਨ ਕਿ ਇਹ ਧਰਨਾ ਕੁਝ ਕੁ ਕਿਸਾਨਾਂ ਦਾ ਹੈ, ਉਹਨਾਂ ਨੂੰ ਜਵਾਬ ਦੇਣ ਵਾਸਤੇ ਦੁਕਾਨਦਾਰ ਨੇ ਇਹ ਪੱਖਾ ਤਿਆਰ ਕੀਤਾ ਹੈ ਤੇ ਕਿਹਾ ਹੈ ਕਿ ਉੱਥੇ ਭੇਜਣ ਵਾਸਤੇ ਹੋਰ ਵੀ ਅਜਿਹੇ ਪੱਖੇ ਤਿਆਰ ਕੀਤੇ ਜਾਣਗੇ। ਜਦੋਂ ਉਹਨਾਂ ਤੋਂ ਇਹ ਪੁੱਛਿਆ ਗਿਆ ਕਿ ਹੁਣ ਦੇਸ਼ ਭਰ ਵਿੱਚ ਚੋਣ ਜਾਬਤਾ ਲੱਗ ਗਿਆ ਹੈ, ਤਾਂ ਉਹਨਾਂ ਕਿਹਾ ਕਿ ਚੋਣ ਜਾਬਤੇ 'ਚ ਵੀ ਮੋਰਚਾ ਲੱਗਾ ਰਹੇਗਾ ਤੇ ਜਦ ਤੱਕ ਕਿਸਾਨਾਂ ਦੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਇਹ ਸੰਘਰਸ਼ ਜਾਰੀ ਰਹੇਗਾ।
ਮੈਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਤਰਨਤਾਰਨ ਜ਼ਿਲ੍ਹੇ ਦਾ ਮੀਤ ਪ੍ਰਧਾਨ ਦਿਆਲ ਸਿੰਘ ਮੀਆਂਵਿੰਡ।
ਜਿਹੜਾ ਤੁਹਾਡੇ ਵਾਸਤੇ ਪੱਖਾ ਬਣਵਾਇਆ ਗਿਆ, ਕਿਸ ਵਾਸਤੇ ਬਣਾਇਆ ਗਿਆ?
ਇਹ ਜਿਹੜਾ ਪੱਖਾ ਬਣਾਇਆ ਵਾ, ਸਾਨੂੰ ਇੱਕ ਆੜ੍ਹਤੀ ਨੇ ਦਿੱਤਾ ਵਾ, 15-16 ਹਜ਼ਾਰ ਰੁਪਈਏ ਦਾ ਪੱਖਾ ਬਣਿਆ ਵਾ। ਇਹ ਅੰਦੋਲਨ ਵਾਸਤੇ ਉਹਨੇ ਦਿੱਤਾ, ਕਿਉਂਕਿ ਉੱਥੇ ਜਿਹੜੀ ਗਰਮੀ ਹੈ ਤੇ ਮੱਛਰ ਦਾ ਬਚਾਅ ਕਰ ਸਕੀਏ। ਇਸ ਕਰਕੇ ਜਿਹੜੇ ਸਰਕਾਰ ਕਹਿੰਦੇ ਸੀ ਵੀ ਇਕੱਲੇ ਥੋੜ੍ਹੇ ਕਿਸਾਨਾਂ ਦਾ ਅੰਦੋਲਨ ਆ, ਅਸੀਂ ਕਹਿੰਦੇ ਸਾਰੇ ਦੁਕਾਨਦਾਰ, ਆੜ੍ਹਤੀਆਂ ਸਾਰਿਆਂ ਦਾ ਅੰਦੋਲਨ, ਸਾਰਿਆਂ ਦਾ ਸਾਥ ਮਿਲਣ ਡਿਆ ਵਾ। ਉਹਨੇ ਪੱਖਾ ਬਣਾ ਕੇ ਦਿੱਤਾ, ਕਹਿੰਦਾ ਜੇ ਹੋਰ ਵੀ ਲੋੜ ਹੋਈ ਹੋਰ ਵੀ ਤੁਹਾਨੂੰ ਤਿਆਰ ਕਰਾ ਕੇ ਦੇਵਾਂਗੇ।
ਇਹ ਅੰਦੋਲਨ 'ਚ ਲੈ ਕੇ ਜਾਓਗੇ ਪੱਖਾ?
ਹਾਂ ਬਿਲਕੁਲ, ਸੰਭੂ ਬਾਰਡਰ ਤੇ ਅੰਦੋਲਨ 'ਚ ਪੱਖਾ ਲੈ ਕੇ ਜਾਵਾਂਗੇ।
ਜਿੱਦਾਂ ਦੇਖਿਆ ਜਾਵੇ ਚੋਣ ਜਾਬਤਾ ਲੱਗ ਗਿਆ ਤੇ ਧਰਨੇ ਦਾ ਕਿੰਨਾ ਸਮਾਂ ਚੱਲੂਗਾ ਜੀ?
ਵੇਖੋ ਜੀ, ਅਸੀਂ ਪਹਿਲੋਂ ਸਰਕਾਰ ਨੂੰ ਦੱਸਿਆ ਸੀ, ਜਾਂ ਤੇ ਸਾਡੀਆਂ ਮੰਗਾਂ ਮੰਨ ਲਓ, ਐਮਐਸਪੀ ਦੀ ਗਰੰਟੀ ਦੇ ਦਿਓ, ਸਮੁੱਚਾ ਕਰਜ਼ਾ ਮਾਫ ਕਰ ਦਿਓ, ਜਿਹੜੀਆਂ 10 ਮੰਗਾਂ ਸੀ ਉਹ ਮੰਨ ਲਓ ਸਾਡੀਆਂ, ਅਸੀਂ ਅੰਦੋਲਨ ਜਿਹੜਾ ਸਮਾਪਤ ਕਰ ਦਾਂਗੇ। ਉਹ ਸਰਕਾਰ ਨੇ ਨਹੀਂ ਮੰਨਿਆ। ਪਹਿਲੋਂ ਅਸੀਂ ਆਖਿਆ ਚੋਣ ਜਾਬਤਾ ਲੱਗ ਜੇ, ਜੋ ਮਰਜ਼ੀ ਹੋ ਜੇ, ਅੰਦੋਲਨ ਸਾਡਾ ਲੱਗਾ ਰਹੂਗਾ, ਓਨਾ ਚਿਰ ਲੱਗਾ ਰਹੂ ਜਿੰਨੇ ਮੰਗਾਂ ਨਹੀਂ ਮੰਨੀਆਂ ਜਾਂਦੀਆਂ।
ਕੀ ਚੇਤਾਵਨੀ ਸਰਕਾਰ ਨੂੰ?
ਸਰਕਾਰ ਨੂੰ ਇਹੋ ਚੇਤਾਵਨੀ ਆ ਜੀ, ਸਾਡੀਆਂ ਮੰਗਾਂ ਮੰਨੀਆਂ ਜਾਣ, ਜੇ ਨਹੀਂ ਮੰਨੀਆਂ ਜਾਂਦੀਆਂ ਅਗਲੀ ਸਰਕਾਰ ਜਿਹੜੀ ਆਊ ਉਹ ਕੋਲੋਂ ਮੰਗਾਂ ਮਨਾ ਕੇ ਫੇਰ ਅੰਦੋਲਨ ਜਿਹੜਾ ਉੱਥੋਂ ਸਮਾਪਤ ਕੀਤਾ ਜਾਊਗਾ।
ਕਿੰਨਾ ਸਮਾਂ ਚੱਲੂਗਾ ਜੀ ਅੰਦੋਲਨ?
ਵੇਖੋ ਜੀ, ਇਹ ਸਾਲ ਚੱਲ ਜੇ, 2 ਸਾਲ ਚੱਲ ਜੇ, ਬਿਲਕੁਲ ਅੰਦੋਲਨ ਚਲਾਵਾਂਗੇ। ਮੈਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਤਰਨਤਾਰਨ ਜ਼ਿਲ੍ਹੇ ਦਾ ਮੀਤ ਪ੍ਰਧਾਨ ਦਿਆਲ ਸਿੰਘ ਮੀਆਂਵਿੰਡ।
ਜਿਹੜਾ ਤੁਹਾਡੇ ਵਾਸਤੇ ਪੱਖਾ ਬਣਵਾਇਆ ਗਿਆ, ਕਿਸ ਵਾਸਤੇ ਬਣਾਇਆ ਗਿਆ?
ਇਹ ਜਿਹੜਾ ਪੱਖਾ ਬਣਾਇਆ ਵਾ, ਸਾਨੂੰ ਇੱਕ ਆੜ੍ਹਤੀ ਨੇ ਦਿੱਤਾ ਵਾ, 15-16 ਹਜ਼ਾਰ ਰੁਪਈਏ ਦਾ ਪੱਖਾ ਬਣਿਆ ਵਾ। ਇਹ ਅੰਦੋਲਨ ਵਾਸਤੇ ਉਹਨੇ ਦਿੱਤਾ, ਕਿਉਂਕਿ ਉੱਥੇ ਜਿਹੜੀ ਗਰਮੀ ਹੈ ਤੇ ਮੱਛਰ ਦਾ ਬਚਾਅ ਕਰ ਸਕੀਏ। ਇਸ ਕਰਕੇ ਜਿਹੜੇ ਸਰਕਾਰ ਕਹਿੰਦੇ ਸੀ ਵੀ ਇਕੱਲੇ ਥੋੜ੍ਹੇ ਕਿਸਾਨਾਂ ਦਾ ਅੰਦੋਲਨ ਆ, ਅਸੀਂ ਕਹਿੰਦੇ ਸਾਰੇ ਦੁਕਾਨਦਾਰ, ਆੜ੍ਹਤੀਆਂ ਸਾਰਿਆਂ ਦਾ ਅੰਦੋਲਨ, ਸਾਰਿਆਂ ਦਾ ਸਾਥ ਮਿਲਣ ਡਿਆ ਵਾ। ਉਹਨੇ ਪੱਖਾ ਬਣਾ ਕੇ ਦਿੱਤਾ, ਕਹਿੰਦਾ ਜੇ ਹੋਰ ਵੀ ਲੋੜ ਹੋਈ ਹੋਰ ਵੀ ਤੁਹਾਨੂੰ ਤਿਆਰ ਕਰਾ ਕੇ ਦੇਵਾਂਗੇ।
ਇਹ ਅੰਦੋਲਨ 'ਚ ਲੈ ਕੇ ਜਾਓਗੇ ਪੱਖਾ?
ਹਾਂ ਬਿਲਕੁਲ, ਸੰਭੂ ਬਾਰਡਰ ਤੇ ਅੰਦੋਲਨ 'ਚ ਪੱਖਾ ਲੈ ਕੇ ਜਾਵਾਂਗੇ।
ਜਿੱਦਾਂ ਦੇਖਿਆ ਜਾਵੇ ਚੋਣ ਜਾਬਤਾ ਲੱਗ ਗਿਆ ਤੇ ਧਰਨੇ ਦਾ ਕਿੰਨਾ ਸਮਾਂ ਚੱਲੂਗਾ ਜੀ?
ਵੇਖੋ ਜੀ, ਅਸੀਂ ਪਹਿਲੋਂ ਸਰਕਾਰ ਨੂੰ ਦੱਸਿਆ ਸੀ, ਜਾਂ ਤੇ ਸਾਡੀਆਂ ਮੰਗਾਂ ਮੰਨ ਲਓ, ਐਮਐਸਪੀ ਦੀ ਗਰੰਟੀ ਦੇ ਦਿਓ, ਸਮੁੱਚਾ ਕਰਜ਼ਾ ਮਾਫ ਕਰ ਦਿਓ, ਜਿਹੜੀਆਂ 10 ਮੰਗਾਂ ਸੀ ਉਹ ਮੰਨ ਲਓ ਸਾਡੀਆਂ, ਅਸੀਂ ਅੰਦੋਲਨ ਜਿਹੜਾ ਸਮਾਪਤ ਕਰ ਦਾਂਗੇ। ਉਹ ਸਰਕਾਰ ਨੇ ਨਹੀਂ ਮੰਨਿਆ। ਪਹਿਲੋਂ ਅਸੀਂ ਆਖਿਆ ਚੋਣ ਜਾਬਤਾ ਲੱਗ ਜੇ, ਜੋ ਮਰਜ਼ੀ ਹੋ ਜੇ, ਅੰਦੋਲਨ ਸਾਡਾ ਲੱਗਾ ਰਹੂਗਾ, ਓਨਾ ਚਿਰ ਲੱਗਾ ਰਹੂ ਜਿੰਨੇ ਮੰਗਾਂ ਨਹੀਂ ਮੰਨੀਆਂ ਜਾਂਦੀਆਂ।
ਕੀ ਚੇਤਾਵਨੀ ਸਰਕਾਰ ਨੂੰ?
ਸਰਕਾਰ ਨੂੰ ਇਹੋ ਚੇਤਾਵਨੀ ਆ ਜੀ, ਸਾਡੀਆਂ ਮੰਗਾਂ ਮੰਨੀਆਂ ਜਾਣ, ਜੇ ਨਹੀਂ ਮੰਨੀਆਂ ਜਾਂਦੀਆਂ ਅਗਲੀ ਸਰਕਾਰ ਜਿਹੜੀ ਆਊ, ਉਹ ਕੋ ਮੰਗਾਂ ਮਨਾ ਕੇ ਫੇਰ ਅੰਦੋਲਨ ਜਿਹੜਾ ਉੱਥੋਂ ਸਮਾਪਤ ਕੀਤਾ ਜਾਊਗਾ।
ਕਿੰਨਾ ਸਮਾਂ ਚੱਲੂਗਾ ਇਹ ਅੰਦੋਲਨ?
ਵੇਖੋ ਜੀ, ਇਹ ਸਾਲ ਚੱਲ ਜੇ, 2 ਸਾਲ ਚੱਲ ਜੇ, ਬਿਲਕੁਲ ਅੰਦੋਲਨ ਚਲਾਵਾਂਗੇ ਅਸੀਂ।